ਇੱਥੇ ਰੋਡ ਟੈਂਕ ਖੜਾ ਹੋਣਾ। ਮੈਂ ਨਾ ਉਹ ਲੜਾਈ ਲੜੀ ਸੀ ਤੇ ਭੁੱਲ ਗਿਆ ਟੈਂਕ ਛੱਡ ਕੇ।
ਮੋਟਰਸਾਈਕਲ।
ਮੋਟਰਸਾਈਕਲ ਉਹ ਯਾਰ ਇਹ ਤਾਂ ਤੋੜ ਦੇਂਗਾ ਤੂੰ ਯਾਰ।
ਨਹੀਂ ਤੋੜ।
ਆ ਫਿਰਦੇ ਆ ਟਾਵਰ ਨਾਲ ਅਗਲੇ, ਇਹਨਾਂ ਨੂੰ ਕੋਈ ਨਹੀਂ ਰੋਕਦਾ। ਐ ਵੀ ਸ਼ੇਰੋ ਸਾਲਾਸਰ ਪਹੁੰਚ ਗਏ। ਆ ਸਾਰੇ ਹੋਟਲ ਆ ਜਾਣਗੇ ਇਧਰਲੀ ਸਾਈਡ ਤੇ। ਹੁਣ ਉਹ ਸਾਹਮਣੇ RSG resort, ਇਧਰ ਕਿਹੜਾ ਸਾਜਨ, ਸਾਜਨ ਨਹੀਂ ਹੋਰ ਕੁਛ, ਸ਼੍ਰੀਜਨ, ਸ਼੍ਰੀਜਨ ਸੇਵਾ ਸਦਨ। ਇਹ ਸਾਰੇ ਰਹਿਣ ਵਾਲੇ ਆ ਇੱਥੇ। ਹਾਂ ਵੀ ਕਿੰਨੇ ਸੋਹਣੇ ਹੋਟਲ ਹੈ ਤੇ ਇਹਨਾਂ ਦਾ ਕਿਰਾਇਆ ਵੀ ਜਾਇਜ਼ ਹੀ ਹੁੰਦਾ, ਬਹੁਤਾ ਨਹੀਂ ਹੁੰਦਾ। ਦਿਨ ਬੁੱਧਵਾਰ ਦਾ, ਮੰਗਲਵਾਰ ਜ਼ਿਆਦਾ ਭੀੜ ਹੁੰਦੀ ਆ ਜਾਂ ਜਦੋਂ ਨਰਾਤੇ ਹੁੰਦੇ ਆ ਉਸ ਟਾਈਮ ਤੇ। ਆਹ ਸਾਰੀਆਂ ਵੀ ਧਰਮਸ਼ਾਲਾ, ਰਾਮ ਸਰੂਪ ਸੇਵਾ ਸਦਨ, ਜੀਂਦ ਧਰਮਸ਼ਾਲਾ ਸਾਲਾਸਰ। ਵੀ ਅੱਗੇ ਆਹ ਗਲੀਆਂ 'ਚ ਨਾ ਪੂਰੀ ਰੌਣਕ ਹੁੰਦੀ ਆ ਫੁੱਲ, ਪੈਰ ਧਰਨ ਨੂੰ ਥਾਂ ਨਹੀਂ ਹੁੰਦਾ। ਅੱਜ ਮਾਹੌਲ ਪੂਰਾ ਖੁੱਲ੍ਹਾ ਹੈ, ਦੁਕਾਨਾਂ ਵੀ ਬੰਦ ਪਈਆਂ ਵੀ, ਧਰਮਸ਼ਾਲਾ ਵੀ ਖਾਲੀ ਪਈਆਂ ਬਹੁਤ ਜ਼ਿਆਦਾ। ਅੱਗੇ ਨਾ ਪਾਰਕਿੰਗ 'ਚ ਗੱਡੀ ਲਾਉਣ ਨੂੰ ਜਗ੍ਹਾ ਨਹੀਂ ਮਿਲਦੀ। ਆ ਹੁਣ ਵੇਖ ਲਓ ਵੀ ਸਾਰੀ ਖਾਲੀ ਪਈ, ਜਿੱਥੇ ਮਰਜ਼ੀ ਲਾ ਦਿਓ। ਅੱਜ ਟੌਰ ਨਾਲ ਗੱਡੀ ਲਾ ਕੇ ਜਾਵਾਂਗੇ, ਅੱਗੇ ਤਾਂ ਮੰਗ ਮੰਗ ਜਗ੍ਹਾ ਲੈਣੀ ਪੈਂਦੀ ਹੈ। ਪਾਰਕਿੰਗ ਦੀ 100 ਰੁਪਏ ਦੀ ਪਰਚੀ ਆ, ਪੰਡਿਤ ਪਾਰਕਿੰਗ ਸਥਲ। ਲਓ ਜੀ ਵੀ ਇਹ ਆ ਧਰਮਸ਼ਾਲਾ ਰਾਮ ਸਰੂਪ ਸੇਵਾ ਸਦਨ। ਇਸ ਧਰਮਸ਼ਾਲਾ ਦੇ ਬਾਹਰ ਕੰਟੀਨ ਵੀ ਹੈ। ਇਸ ਧਰਮਸ਼ਾਲਾ 'ਚ ਕਮਰਾ ਲੈਣ ਲੱਗੇ ਹਾਂ।
ਯਾਰ ਇਹ ਧਰਮਸ਼ਾਲਾ ਤਾਂ ਸਾਰੀਆਂ ਵਧੀਆ ਬਣੀਆਂ ਹੁੰਦੀਆਂ, ਪਰ ਮੈਂ ਖੁੱਲ੍ਹੇ ਡੁੱਲੇ ਮਾਹੌਲ ਦੇ ਚੱਕਰਾਂ 'ਚ, ਇਸ ਚੱਕਰਾਂ 'ਚ ਫਿਰ ਅਸੀਂ ਸਾਰੇ ਇੱਧਰ ਨੂੰ ਚਲੇ ਗਏ।
ਮਿੱਤਰ ਪਿਆਰਿਓ, ਜਿੱਥੇ ਅਸੀਂ ਪਹਿਲਾਂ ਰਹਿੰਦੇ ਸੀ ਨਾ ਦਿੱਲੀ ਹੋਟਲ, ਉੱਥੇ ਆ ਗਏ ਹਾਂ ਦੁਬਾਰਾ। 201 ਨੰਬਰ ਕਮਰਾ ਮਿਲਿਆ ਬਾਹਰ ਦੇ। ਮੈਂ ਇਹ ਤਾਂ ਕਰਕੇ ਲਿਆ ਕਿ ਲੋਕੇਸ਼ਨ ਬਹੁਤ ਵਧੀਆ ਹੈ। ਆਹ ਆਪਣਾ ਰੂਮ ਹੈ, ਦੇਖ ਇੱਕ ਆਹ ਰੂਮ ਹੈ ਆਪਣਾ ਤੇ ਉਸ ਤੋਂ ਬਾਅਦ ਉਹਦੇ 'ਚ ਨਾਲ ਅਟੈਚ ਇਹ ਰੂਮ ਹੈ। ਤੇ ਬਾਹਰ ਦਾ ਲੋਕੇਸ਼ਨ ਬਹੁਤ ਵਧੀਆ ਹੈ। ਹਾਂਜੀ ਵੀ ਹਵਾ ਪੂਰੀ ਆ ਰਹੀ ਹੈ ਬਾਹਰ, ਲੋਕੇਸ਼ਨ ਬਹੁਤ ਵਧੀਆ। ਲੋਕੇਸ਼ਨ ਕਰਕੇ ਇੱਥੇ ਰੂਮ ਲਿਆ ਦਿੱਲੀ ਵਾਲਿਆਂ ਦੇ, ਨਹੀਂ ਲੈਣ ਨੂੰ ਤਾਂ ਹੋਰ 'ਚ ਵੀ ਲੈ ਸਕਦੇ ਸੀ ਆਸ-ਪਾਸ। ਦੇਖ ਵੀ ਕਿੱਡਾ ਸੋਹਣਾ ਵਿਊ ਹੈ। ਬਾਰਿਸ਼ ਹਲਕੀ ਹਲਕੀ, ਹਲਕੀ ਨਹੀਂ ਫੁੱਲ ਹੀ ਆ ਰਹੀ ਹੈ। ਲਾਈਟ ਗਈ ਆ ਪਰ ਹਵਾ ਨਜ਼ਾਰੇਦਾਰ ਹੈ। ਆਹ ਦੂਜੇ ਰੂਮ ਦੀ ਬਾਲਕੋਨੀ ਤੇ ਮੌਸਮ ਨਜ਼ਾਰੇਦਾਰ ਹੈ। ਮੈਨੂੰ ਇਹ ਦੱਸ ਵੀ ਤੁਸੀਂ ਕਹਿੰਦੇ ਸੀ ਕਿ ਉਧਰ ਰੂਮ 'ਚ ਆਹ ਲੋਕੇਸ਼ਨ ਮਿਲਣੀ ਸੀ ਆਪਾਂ ਨੂੰ, ਨਹੀਂ ਮਿਲਦੀ ਸੀ ਨਾ। ਤੇ ਹਵਾ ਦੇਖ ਵੀ ਕਿੱਡੀ ਸ਼ਾਨਦਾਰ ਹੈ। ਲਾਈਟ ਜਾਵੇ ਭਾਵੇਂ ਸਾਰੀ ਰਾਤ ਜਾਈ ਰਹੇ, ਆਪਾਂ ਨੂੰ ਟੈਨਸ਼ਨ ਕੋਈ ਨਹੀਂ। ਚੁੱਪ ਚੁੱਪ ਆ, ਸ਼ੈਰੀ ਨੂੰ ਫੋਨ ਲਾ। ਹੈਲੋ।
ਹੈਲੋ।
ਹਾਂਜੀ ਸ਼ੈਰੀ ਮਾਨ, ਕੀ ਹਾਲ ਚਾਲ ਆ?
ਵਧੀਆ।
ਬਰਾੜ ਸਾਹਿਬ ਬੋਲ ਰਹੇ ਨੇ।
ਪਹੁੰਚ ਗਏ?
ਤੇ ਹੋਰ ਦਿੱਲੀ ਵਾਲਿਆਂ ਦੇ ਰੁਕੇ ਅਸੀਂ ਤਾਂ।
ਠੀਕ।
ਕੋਈ ਗੱਲ ਮੰਦਾ ਨਾ ਕੱਢੇ, ਵੀਡੀਓ ਬਣੀ ਜਾਂਦੀ ਹੈ ਤੇ ਤੂੰ ਵਿੱਚ ਰਿਕਾਰਡ ਹੋਈ ਜਾਂਦਾ ਲਾਊਡ ਸਪੀਕਰ ਤੇ।
ਠੀਕ।
ਤੇ ਤੂੰ ਆਇਆ ਨਹੀਂ ਨਾ, ਗੱਲ ਗਲਤ ਕਰ ਲਈ।
ਮੈਂ ਨਹੀਂ ਯਾਰ, ਮੈਂ ਗਿਆ ਵਾ।
ਹੁਣ ਕਦੋਂ ਆਉਣਾ ਤੇਰੇ ਨਾਲ, ਫਿਰ ਆਵਾਂਗੇ ਦੁਬਾਰੇ। ਹੈਲੋ।
ਹੈਲੋ।
ਹੁਣ ਕਦੋਂ ਆਏਗਾ, ਫਿਰ ਆਵਾਂਗੇ?
ਕੋਈ ਨੀ, ਹੁਣ ਚੱਲਾਂਗੇ ਅਗਲੀ ਵਾਰੀ।
ਚੱਲ ਮੈਨੂੰ ਦੱਸੀ ਫਿਰ। ਹੈਂ?
ਠੀਕ ਠੀਕ।
ਠੀਕ ਆ, ਓਕੇ ਬਾਏ, ਟਾਟਾ।
ਦਿੱਲੀ ਹੋਟਲ ਦਾ ਅੰਦਰ ਦਾ ਨਜ਼ਾਰਾ ਆ, ਸੋਹਣੀਆਂ ਸੋਹਣੀਆਂ ਪੇਂਟਿੰਗ ਬਣੀਆਂ ਹੋਈਆਂ, ਉਹ ਹਨੂਮਾਨ ਜੀ ਦੀ ਪੇਂਟਿੰਗ ਬਣੀ ਹੈ। ਤੇ ਹੋਰ ਭਾਈ ਸਾਹਿਬ ਕੈਸੇ ਹੋ? ਬੜੀਆ। ਔਰ ਲਾਈਟ ਗਈ ਬਾਰਿਸ਼ ਦੇ ਕਾਰਨ। ਹਾਂ, ਦਿੱਲੀ ਹੋਟਲ ਦੇ ਬਾਹਰ ਦਾ ਨਜ਼ਾਰਾ ਆ, ਨਾਲ ਕੀ ਲਿਖਿਆ? ਅੰਜਨੀ ਧਾਮ। ਇਹ ਵੀ ਸਾਰੇ ਹੋਟਲ ਆ ਨਾਲ ਦੇ ਸਾਰੇ। ਇਹ ਬਾਹਰ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਉਹ SBM ਹੈ, ਸ਼ਾਇਦ ਉਹ ਵੀ ਹੋਟਲ ਹੋਵੇ। ਤੇ ਬਾਰਿਸ਼ ਹਜੇ ਵੀ ਪਈ ਜਾਂਦੀ ਹੈ, ਲਾਈਟ ਆਈ ਨਹੀਂ, ਲਾਈਟ ਦੇ ਕਾਰਨ ਬੜਾ ਪੰਗਾ ਯਾਰ। ਜੇ ਤੁਹਾਨੂੰ ਮੈਂ ਬਾਹਰੋਂ ਕੁਛ ਦਿਖਾਵਾਂ ਮੀਂਹ 'ਚ ਜਾ ਕੇ, ਤਾਂ ਕੁਝ ਇਹੋ ਜਿਹਾ ਨਜ਼ਾਰਾ ਬਾਹਰੋਂ ਸਾਰੇ। ਦਿੱਲੀ ਸੇਵਾ ਸਦਨ, ਮੈਂ ਹੋਟਲ ਹੋਟਲ ਕਰਦਾ ਰਿਹਾ। ਅਸੀਂ ਹੁਣ ਚੱਲੇ ਹਾਂ ਥੋੜ੍ਹਾ ਜਿਹਾ, ਹਾਂ ਸੇਵਾ ਸਦਨ ਕਹਿੰਦੇ ਆ।
ਹੋਟਲ ਨਹੀਂ ਕਹਿੰਦੇ, ਸੇਵਾ ਸਦਨ ਕਹਿੰਦੇ ਆ। ਕਮੇਟੀ ਹੁੰਦੀ ਹੈ।
ਹਾਂ ਹਾਂ, ਅਸੀਂ ਥੋੜ੍ਹਾ ਜਿਹਾ ਮੀਂਹ ਪੈਂਦਾ ਸੀ ਤੇ ਮੈਂ ਕਿਹਾ ਥੋੜ੍ਹਾ ਜਿਹਾ ਗੇੜਾ ਮਾਰ ਆਈਏ ਵੀ ਮਾਹੌਲ ਵੇਖ ਆਈਏ ਕਿੱਦਾਂ ਦਾ ਹੈ। ਤੇ ਬਾਰਿਸ਼ ਪੈਂਦੇ 'ਚ ਮਾਹੌਲ ਹੈ ਆ, ਤੁਸੀਂ ਦੇਖ ਸਕਦੇ ਜੀ ਸਾਹਮਣੇ ਪੂਰਾ। ਇੱਥੇ ਉਹ ਟੈਂਕ ਖੜਾ ਹੋਣਾ। ਮੈਂ ਨਾ ਉਹ ਲੜਾਈ ਲੜੀ ਸੀ ਤੇ ਭੁੱਲ ਗਿਆ ਟੈਂਕ ਛੱਡ ਕੇ। ਕਿੱਥੇ ਬਈ ਉਹ ਮੇਰਾ ਟੈਂਕ ਹੈਗਾ?
ਹੈਗਾ, ਇੱਥੇ ਹੀ ਹੈ।
ਉਹ ਮੈਂ ਤੇ ਆਪਣਾ ਰਾਜਪਾਲ ਬਾਈ ਹੈ ਉਹ,
ਉਹ ਬਿਮਾਰ ਹੈਗਾ ਵਿਚਾਰਾ।
ਹਾਂ ਉਹ ਬਿਮਾਰ ਹੋ ਗਿਆ, ਉਹ ਇੱਕ ਜੰਗ ਹੋਰ ਲੜ ਕੇ ਆਇਆ ਸੀ ਤਾਂ ਕਰਕੇ ਬਿਮਾਰ ਹੋ ਗਿਆ। ਉਹ ਖੜਾ ਟੈਂਕ ਆਪਣਾ। ਇਹ ਲੜਾਈ ਲੜੀ ਸੀ ਜਦੋਂ, ਤੇ ਬਾਈ ਰਾਜਪਾਲ ਕਹਿੰਦਾ ਤੂੰ ਚਲਾ, ਮੈਨੂੰ ਚਲਾਉਣਾ ਨਹੀਂ ਆਇਆ ਉਦੋਂ, ਤੇ ਮੈਂ ਇੱਥੇ ਠੱਲ ਕੇ ਤੇ ਛੱਡ ਗਿਆ। ਤੇ ਬਾਈ ਹੋ ਗਿਆ ਬਿਮਾਰ। ਮੈਂ ਹੁਣ ਫੇਰ ਆਇਆ, ਮੈਨੂੰ ਯਾਦ ਤਾਂ ਆਉਂਦੀ ਹੈ ਟੈਂਕ ਦੀ। ਆਹ ਸਾਰੇ ਬਾਜ਼ਾਰ ਖੁੱਲੇ ਹੋਏ ਆ ਪਰ ਨਾ ਉਨੀ ਭੀੜ ਹੈ ਨਹੀਂ ਇੱਥੇ। ਆਹ ਸਾਰੇ ਹੋਟਲ ਆ, ਇੱਥੇ ਤੁਸੀਂ ਵਧੀਆ ਖਾਣਾ ਖਾ ਸਕਦੇ ਹੋ, ਵਧੀਆ ਮਿਲਦਾ ਸਾਫ ਸੁਥਰਾ ਖਾਣਾ ਸਾਰੇ ਪਾਸੇ। ਹੋਟਲ ਆਹ ਮੰਦਿਰ ਦਾ ਗੇਟ। ਲੈ ਵੀ ਮੋਟੀ ਕਣੀ ਦਾ ਮੀਂਹ ਲੈ ਪਿਆ ਤੇ ਪੂਰਾ ਬਟਾ ਪੂਰਾ ਹਨੀ। ਮੰਦਿਰ ਦੇ ਆਸ-ਪਾਸ ਮੀਂਹ ਲੈ ਪਿਆ ਭਾਈ ਜਾਨ ਫੁੱਲ। ਮੌਸਮ ਬੜਾ ਵਧੀਆ। ਉਹ ਕਬੂਤਰ ਦੇਖ ਯਾਰ, ਮੈਂ ਕਹਿੰਦਾ ਨਜ਼ਾਰਾ ਹੀ ਵੱਖਰਾ rajasthan ਦਾ। ਲੈ ਵੀ ਮਿੱਤਰੋ, ਸਾਲਾਸਰ ਬਾਲਾਜੀ ਧਾਮ ਦੇ ਨਾਲ ਕਰੋੜਪਤੀ ਗੋਲੀ ਦੀ ਦੁਕਾਨ ਤੇ ਪਹੁੰਚੇ ਹਾਂ। ਆਜੋ ਤੁਹਾਨੂੰ ਸਮਾਨ ਦਿਖਾਉਂਦੇ ਆ ਵੀ ਕੀ ਕੀ ਹੈ ਬਾਈ ਕੋਲ। ਕੀ ਹਾਲ ਚਾਲ ਬਾਈ ਜੀ? ਆਜੋ ਵੀ ਅੰਦਰੋਂ। ਆਹ ਦੇਖ ਸਾਰੀਆਂ ਨਿੱਕੀਆਂ ਨਿੱਕੀਆਂ ਬਾਬੇ ਦੀਆਂ ਮੂਰਤੀਆਂ। ਤੇ ਇਧਰ ਕੀ ਪਿਆ? ਇਧਰ ਡੱਬੇ ਦੇ ਕੱਚ ਦੇ ਵਿੱਚ ਜੜੀ ਹੋਈ ਮੂਰਤੀ ਮਿਲੂਗੀ ਤੁਹਾਨੂੰ, ਹੈ ਨਾ ਜੀ? ਆਜੋ, ਆਹ ਬੱਚਿਆਂ ਦੇ ਖਿਡੌਣੇ ਪਏ ਸਾਰੇ, ਪਿਸਤੌਲ ਉਧਰ ਖਿਡੌਣੇ। ਤੇ ਆ ਜਾ ਇੱਧਰ ਆ ਜਾ, ਦੁਕਾਨ ਦੇ ਨਾਲ ਨਾਲ ਹੀ ਆ ਦੁਕਾਨ ਤੇ ਆ ਜਾ। ਆਹ ਦੇਖੋ ਜੀ, ਨਾਲ ਹੀ ਆ ਹੱਥ ਬੰਨ੍ਹਣ ਵਾਲੀਆਂ ਸਾਰੀਆਂ ਪਈਆਂ। ਆਹ ਪਤਾ ਨਹੀਂ ਕੀ ਜਹਾਜ਼ ਆ। ਆਹ ਦੇਖੋ, ਆਹ ਬਾਲਾ ਜੀ ਦੀਆਂ ਸਾਰੀਆਂ ਪਈਆਂ।
ਇਹ ਇੱਕ ਬੰਬੂ ਜਿਹਾ ਰਿਹਾ।
ਇਹ ਇੱਕ ਬੰਬੂ ਪਤਾ ਕੀ ਹੈ, ਇੱਧਰ ਕਰੀ ਮੇਰੇ ਕੰਨ। ਇਹਦਾ ਨਾ ਬਟਨ ਹੁੰਦਾ ਬੰਬੂ ਦਾ, ਇਹਦਾ ਬਟਨ ਹੁੰਦਾ, ਇਹ ਜਿਵੇਂ ਬੱਚਾ ਬੋਲਦਾ ਇਹ ਉਵੇਂ ਉਵੇਂ ਬੋਲਦਾ, ਐਕਸ਼ਨ ਕਰਦਾ। ਨਿੱਕੇ ਬੱਚੇ ਤੋਂ ਡਰ ਵੀ ਜਾਂਦੇ ਆ, ਮੈਂ ਬੜੇ ਦੇਖੇ ਡਰਦੇ। ਆਹ ਸਾਰੇ ਕੀ ਆ?
ਇਹ ਵੀ ਖਿਡੌਣੇ ਹੀ ਆ, ਪਰ ਚੱਲਦੇ ਪਤਾ ਨਹੀਂ ਕਿ। ਆ ਪੱਖਾ ਆ ਦੇਖ, ਆ ਗੇਅਰ ਜਿਹਾ ਲੱਗਿਆ ਇਹਦੇ ਨੂੰ ਨੱਪੋ, ਇਹ ਹਵਾ ਦਿੰਦਾ। ਆਹ ਅੱਗੋਂ ਸਾਰੀਆਂ ਉਹ ਮੂਰਤੀਆਂ ਲੱਗੀਆਂ ਹੋਈਆਂ ਬਾਬਾ ਜੀ ਦੀਆਂ, ਸਾਰੀਆਂ ਫੋਟੋਆਂ ਪਈਆਂ। ਇੱਧਰ ਸਾਰੇ ਆ ਬੱਚਿਆਂ ਦੇ ਖਿਡੌਣੇ ਪਏ ਆ। ਆ ਜਿੰਨੇ ਵੀ ਤੁਸੀਂ ਜਮੈਟਰੀਆਂ ਆ, ਪੈਨਸਲ, ਪੈਨ, ਮੈਂ ਕਹਿਣਾ ਵੀ A to Z ਮਿਲੂਗਾ ਕਰੋੜਪਤੀ ਗੋਲੀ ਦੀ ਦੁਕਾਨ ਤੇ। ਜਿੰਨਾ ਕੁਛ ਲੈਣਾ ਹੋਵੇ ਤੁਸੀਂ ਮਰਜ਼ੀ ਲਓ। ਆਹ ਸਾਰੇ ਪਾਸੇ ਇੱਧਰ ਵੀ ਬਾਬਾ ਜੀ ਦੀਆਂ ਮੂਰਤੀਆਂ ਪਈਆਂ। ਤੇ ਬਾਕੀ ਤੁਹਾਨੂੰ ਦੁਕਾਨ ਖਾਣ, ਹਾਂ, ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਆ, ਸਾਰੀਆਂ ਮਾਲਾ ਵਗੈਰਾ।
ਬੜੀ ਸੋਹਣੀ ਸੋਹਣੀ ਚੀਜ਼ਾਂ ਯਾਰ।
ਤੇ ਬਾਕੀ ਜੇ ਕੋਈ ਮੈਨੂੰ ਨਾਂ ਦਾ ਨਾ ਪਤਾ ਹੋਵੇ ਤਾਂ ਉਸ ਕਰਕੇ ਮਾਫ ਕਰਿਓ। ਬਾਕੀ ਤੁਹਾਨੂੰ ਖਾਣ ਪੀਣ ਵਾਲੀਆਂ ਚੀਜ਼ਾਂ ਵੀ ਦਿਖਾਵਾਂਗੇ ਜਿਹੜੀਆਂ ਸਾਰੀਆਂ। ਇੱਧਰ ਆ ਪਈਆਂ ਗੋਲੀਆਂ।
ਹਾਂ ਹਾਂ, ਮਨੋ ਮਨੋ।
ਬੜੀ ਮਿਹਰਬਾਨੀ। ਆ ਵੇ ਵੱਖ-ਵੱਖ ਤਰ੍ਹਾਂ ਦੀਆਂ ਗੋਲੀਆਂ ਆ ਪਈ। ਹੁਣ ਇਹ ਮੇਰੇ ਖਿਆਲ ਇਮਲੀ ਦੀ ਲੱਗਦੀ ਆ। ਆ ਕਾਹਦੀ ਆ? ਕੱਚੀ ਕੌਰੀ, ਕੱਚੀ ਕੌਰੀ ਆ। ਹੁਣ ਇਹ ਨਾਂ ਨਹੀਂ ਮੈਨੂੰ ਪਤਾ ਕੀ ਹੁੰਦਾ। ਆ ਬੋਰ ਬਬਲੀ, ਬੋਰ ਬਬਲੀ, ਵਿੱਚ ਮੇਰੀ ਵੀ ਲੈਣੇ ਕਰ ਮੜੀ ਜੀ।
ਜੈ ਜੈ ਕੰਮ।
ਬੋਰ ਬਬਲੀ ਆ, ਰੋਚਕ ਪੀਪਲ ਆ, ਪਿੱਪਲ ਦੀਆਂ ਸ਼ਾਇਦ ਕੁਛ ਹੁੰਦਾ ਮੇਰੇ ਖਿਆਲ, ਪਤਾ ਨਹੀਂ ਯਾਰ। ਮੈਂ ਕਹਿੰਦਾ ਵੀ ਕਿੰਨੇ ਕੁ ਨਾਮ ਗਿਣਾਵਾਂ ਯਾਰ, ਇੱਥੋਂ ਲੈ ਕੇ ਇੱਥੋਂ ਤੱਕ ਸਾਰੀਆਂ ਗੋਲੀਆਂ ਹੀ ਪਈਆਂ।
ਪਾਪੜ ਪੂਪੜ ਸਾਰਾ ਕੁਝ।
ਐਵੇਂ ਨਹੀਂ ਨਾਂ ਰੱਖਿਆ ਵੀ ਕਰੋੜਪਤੀ ਗੋਲੀ। ਆਹ ਦਿਖਾ ਦੇ, ਆ ਡੱਬਿਆਂ 'ਚ ਸਾਰੇ ਚੂਰਨ ਗੋਲੀਆਂ। ਆ ਚਾਂਦੀ ਦੇ ਵਰਕਾਂ ਵਾਲਾ ਮੇਰੇ ਖਿਆਲ, ਖਸ ਸੁਪਾਰੀ ਆ, ਗੁਲਾਬ ਸੁਪਾਰੀ ਆ, ਸਿਲਵਰ ਖਸ ਸੁਪਾਰੀ ਆ, ਸਾਰੇ ਗੋਲਡ ਸੈਂਡਲ। ਇਹ ਮੈਨੂੰ ਪਤਾ ਨਹੀਂ ਪਰਫਿਊਮ ਹੈ ਕਿ ਕੀ ਹੈ ਬਾਈ, ਮਾਫ ਕਰਿਓ। ਗੁਲਾਬ ਆ, ਗੁਲਾਬ ਹੈ ਆ, ਪਤਾ ਨਹੀਂ ਨਾਮ ਨਹੀਂ ਪਤਾ ਮੈਨੂੰ ਕੀ ਗੁਲਾਬ ਦਾ। ਆ ਸਾਰੀਆਂ ਜਿੰਨੀਆਂ ਗੋਲੀਆਂ ਯਾਰ ਨਾ A to Z ਕਰੋੜਪਤੀ ਗੋਲੀ ਤੋਂ ਮਿਲ ਜੂਗੀ, ਜਿੰਨੀਆਂ ਮਰਜ਼ੀ ਲਓ। ਹੁੰਦੀਆਂ ਬਹੁਤ ਸਵਾਦ ਆ, ਮੈਂ ਬੜੀ ਵਾਰੀ ਲੈ ਕੇ ਗਿਆ, ਐਵੇਂ ਝੂਠ ਨਹੀਂ ਬੋਲਦਾ, ਸੱਚੀ ਵਲੌਗ ਬਣਾਉਣ ਦਾ ਮਾਰਾ। ਤੇ ਆਹ ਅਚਾਰ ਹੈ ਮੇਰੇ ਖਿਆਲ ਮਿੱਤਰ ਪਿਆਰਿਓ, ਆ ਦਿਖਾਈ, ਅਚਾਰ ਹੀ ਹੈ, ਅਚਾਰ ਹੀ ਹੈ ਮੇਰੇ ਖਿਆਲ ਨਾਲ ਵੀ। ਆ ਸਾਰੇ ਆ ਆਪਣੇ ਮਸਾਲੇ ਆ, ਜੀਰਾ ਮਸਾਲਾ। ਮੈਂ ਕਹਿੰਦਾ ਵੀ ਸਾਰੀ ਦੁਕਾਨ ਭਰੀ ਪਈ ਆ ਯਾਰ, ਸਵਾਦ ਆ ਗਿਆ ਇੱਥੇ ਆਉਣ ਦਾ, ਜੋ ਚੀਜ਼ ਮਰਜ਼ੀ ਲਓ। ਇਧਰ ਵੀ ਦਿਖਾ, ਆ ਸ਼ੀਸ਼ੇ 'ਚ ਜਿਹੜੀਆਂ ਚੀਜ਼ਾਂ ਮੜੀਆਂ ਪਈਆਂ ਆ, ਚਾਂਦੀ ਦੇ ਵਰਕਾਂ 'ਚ ਪਈਆਂ ਆ ਸਾਰੀਆਂ, ਉਤੋਂ ਲੈ ਕੇ ਨਾ ਥੱਲੇ ਤਾਈਂ A to Z ਭਰੀ ਪਈ ਆ ਦੁਕਾਨ।
ਤੇ ਖੇਡ ਲੈਣ ਆਇਆ।
ਖੇਡ ਲੈਣ ਕਿਹੜੀਆਂ ਖੇਡਾਂ?
ਆਪਦੇ ਪਸੰਦ ਦੀਆਂ ਖੇਡਾਂ ਲੈਣ ਆਇਆ।
ਜਿਹੜੀ ਪਸੰਦ ਹੈਗੀ ਆਪਦੀ ਪਸੰਦ ਦੀਆਂ ਖੇਡ। ਵਾਲਾਂ ਦਾ ਕੀ ਹਾਲ ਹੋ ਗਿਆ ਯਾਰ ਮੀਂਹ ਪੈ ਪੈ ਕੇ। ਪਾਉਣੀ ਆ ਖੇਡ ਤੇ ਚੱਲ ਫਿਰ ਲੱਭ ਜਿਹੜੀ ਲੱਭਦਾ, ਚੱਲ ਆ ਜਾ। ਅੱਜ ਜਿੰਨੀਆਂ ਪਈਆਂ ਨਾ ਸਾਰੀਆਂ ਲੱਭ ਲੈ, ਤੈਨੂੰ ਜਿਹੜੀ ਚੰਗੀ ਲੱਗਦੀ ਹੈ ਉਹ ਚੱਕ ਲੈ। ਬਸ ਚੀਜ਼ ਕੋਈ ਡਿੱਗਣ ਨਾ ਦੇਈਂ ਚੰਗਾ, ਇਹਨਾਂ ਖਿਆਲ ਰੱਖੀ। ਚੀਜ਼ਾਂ ਬਹੁਤ ਪਈਆਂ ਯਾਰ, ਕਾਰਾਂ, ਜੀਪਾਂ, A to Z। ਮੈਂ ਕਿਹਾ ਬਾਬਾ ਜੀ ਦੀਆਂ ਮੂਰਤੀਆਂ ਆਹ ਸਾਰੇ, ਇਹਦਾ ਲੇਡੀਜ਼ ਸਮਾਨ ਹੈ ਕੰਨਾਂ ਦਾ। ਆਹ ਸਾਰੇ ਜਹਾਜ਼, ਆਹ ਵੇਖ ਲਓ, ਆਹ ਮਗਰਮੱਛ ਜਾਂ ਪਤਾ ਨਹੀਂ ਕੀ ਡਾਇਨਾਸੌਰ। ਸਾਰੇ ਜਿੰਨੀਆਂ ਮਰਜ਼ੀ ਖੇਡਾਂ ਬੱਚਿਆਂ ਦੀਆਂ, ਪਰਸ ਤੋਂ ਲੈ ਕੇ ਕੜੇ, ਕੰਗਣ, A to Z ਦੁਕਾਨ 'ਚ ਮਿਲੂਗਾ ਤੁਹਾਨੂੰ। ਕੜੇ ਵੀ ਪਏ ਹੋਏ ਆ, ਬੜੇ ਵਧੀਆ ਕੜੇ।
ਜੈ ਬਾਲਾ ਜੀ। ਇਹ ਹਰ ਤਰ੍ਹਾਂ ਦੇ ਕੜੇ ਤੁਹਾਨੂੰ ਇੱਥੋਂ ਮਿਲ ਜਾਣਗੇ, ਹਰ ਤਰ੍ਹਾਂ ਦੀ ਜੋਤ, ਨਿੱਕੀ ਵੱਡੀ, ਸਭ ਕੁਝ ਮਿਲੂਗਾ। ਆਹ ਵੇਲਣੇ ਪਏ ਆ, ਆਹ ਵੇਲਣੇ ਵੀ ਪੱਥਰ ਦੇ ਆ, ਹੈ ਬਹੁਤ ਭਾਰੇ। ਆਹ ਛੱਲੇ ਪਏ ਆ ਸਾਰੇ ਵੈਰਾਈਟੀ ਵੈਰਾਈਟੀ ਦੇ। ਆ ਬਾਬਾ ਜੀ ਦਾ ਉਹ ਗਧਾ ਵੇਖ ਲਾ, ਕੀ ਵੇਖਣਾ ਬਸ।
ਆ ਮੋਟਰਸਾਈਕਲ ਮੈਂ ਲੈ ਲਾਂ।
ਹੈਂ?
ਕੀ ਆ?
ਕੀ?
ਆ ਮੋਟਰਸਾਈਕਲ।
ਮੋਟਰਸਾਈਕਲ? ਇਹ ਯਾਰ ਇਹ ਤਾਂ ਤੋੜ ਦੇਂਗਾ ਤੂੰ ਯਾਰ, ਤੋੜੇਂਗਾ ਤੂੰ।
ਨਹੀਂ ਤੋੜਦਾ। ਨਹੀਂ ਤੋੜਦਾ।
ਆ ਲੈਣਾ ਜਹਾਜ਼?
ਇੱਕ ਮਿੰਟ।
ਤੋੜਨੇ ਇਹ ਵੀ ਦੇਣਾ।
ਆਹ ਲੈਣਾ।
ਇਹ ਤੋੜੇਂਗਾ ਤੂੰ?
ਨਹੀਂ।
ਤੋੜੇਂਗਾ, ਮੈਨੂੰ ਪਤਾ ਤੇਰਾ।
ਨਹੀਂ ਤੋੜਦਾ।
ਹੋਰ ਚੀਜ਼ ਵੇਖ ਤੂੰ ਇੱਥੇ ਯਾਰ, ਤੂੰ ਜਿਹੜੀ ਨਾ ਟੁੱਟ। ਆਹ ਲੈ ਲਾ, ਮੇਰੀ ਗੱਲ ਮੰਨ, ਇਹ ਆਹ ਲੈ ਲਾ, ਹਥੌੜੀ ਲੈ ਲਾ, ਚੰਗੇ ਤਰ੍ਹਾਂ ਤੋੜਿਆ ਕਰੇਗਾ, ਨਾਲ ਪਲਾਸ ਲੈ ਲਾ, ਜੋੜ ਵੀ ਦਿਆ ਕਰੇਗਾ। ਹੈਂ, ਮੈਂ ਕੀ ਕਹਿਣਾ, ਆਹ ਲੈ ਲਾ ਨਾਲ ਹੈਲੀਕਾਪਟਰ ਦੇ ਨਾਲ ਇਹ ਲੈ ਲਾ, ਤੋੜ ਕੇ ਜੋੜ ਵੀ ਦੇਵੇਂਗਾ।
ਨਹੀਂ।
ਨਹੀਂ ਕਿਉਂ?
ਆਹ ਲੈਣਾ।
ਲੱਡੂ ਵੱਟਦੇ ਆ ਤਾਜ਼ੇ, ਹੈਂ ਸਾਰੇ ਤਾਜ਼ੇ ਵੱਟਦੇ ਆ, ਮੇਰੇ ਖਿਆਲ ਵਧੀਆ ਘਿਓ ਦੇ ਵੱਟਦੇ ਆ। ਇਹ ਭਰੇ ਪਏ ਨਾਰੀਅਲ ਦੇ ਗੱਟੇ, ਬੋਰੀਆਂ ਸੌਰੀ। ਆ ਫਿਰਦੇ ਆ ਟੌਰ ਨਾਲ ਅਗਲੇ, ਇਹਨਾਂ ਨੂੰ ਕੋਈ ਨਹੀਂ ਰੋਕਦਾ। ਤੇ ਮੀਂਹ ਪੈ ਕੇ ਹਟਿਆ, ਕਿਣਮਿਣ ਹਜੇ ਵੀ ਹੋਈ ਜਾਂਦੀ ਆ। ਲਾਈਟ ਮੇਰੇ ਖਿਆਲ ਗਈ ਹੋਈ ਹੈ, ਹਨਾ ਬਾਈ ਜਾਨ? ਆਵੇ ਹਨਾ, ਆਹ ਦੇਖ ਦੁੱਧ ਪੂਰਾ ਕੇਸਰ ਵਾਲਾ ਪਿਆਉਂਦੇ ਆ ਟਕਾ ਕੇ ਆ ਕੁੱਲੜ ਚ। ਸ਼ੁੱਧ ਦੇਸੀ ਘੀ ਦਾ ਖਾਣਾ ਮਿਲੂਗਾ, 100 ਰੁਪਏ ਦੀ ਪਰ ਪਲੇਟ ਖਾਓ ਤੇ ਜਿੰਨੀਆਂ ਪਰਚੀਆਂ ਲੈਣੀਆਂ ਇਹੀ ਲੈਣੀਆਂ, ਠੀਕ ਹੈ। ਹੁਣ ਤੁਹਾਨੂੰ ਖਾਣਾ ਖਾ ਕੇ ਬਾਅਦ ਚ ਗੱਲਾਂ ਕਰਾਂਗੇ। ਚੱਲ ਚੱਲ ਭੋਜਨ ਵਾਲੇ ਚ ਚੱਲ। ਇਸ ਤਰੀਕੇ ਨਾਲ ਖਾਣਾ ਖਵਾਉਂਦੇ ਬਿਠਾ ਕੇ। ਸਾਡਾ ਖਾਣਾ ਗਿਆ ਆ, ਨਾਲ ਖੀਰ, ਸਾਰਾ ਕੁਝ ਦੇਖੋ ਵੀ ਵਧੀਆ ਦਿੰਦੇ ਆ ਖਾਣਾ, ਦੇਸੀ ਘਿਓ 'ਚ ਤਿਆਰ ਕੀਤਾ ਹੋਇਆ ਖਾਣਾ ਇਹ। ਪੇਟ ਪੂਜਾ ਕਰਕੇ ਹੁਣ ਚੱਲੇ ਜੇ ਆਪਦੇ ਉਹ ਸਦਨ ਨਾਲ, ਜਿਹਨੂੰ ਆਪਾਂ ਹੋਟਲ ਕਹਿ ਦਿੰਦੇ ਆ, ਤੇ ਜਾ ਕੇ ਆਰਾਮ ਰੂਮ ਕਰੀਏ। ਬਾਈ ਵਿਚਾਰਾ ਗੱਡੀਆਂ ਏਦਾਂ ਭਜਾ ਰਿਹਾ ਵੀ ਇਹਨੇ ਕੱਲ ਨੂੰ ਫਿਰ ਜਾਣਾ 9 ਵਜੇ ਸ਼੍ਰੀਨਗਰ ਨੂੰ, ਤੇ ਇਸ ਕਰਕੇ ਹੁਣ ਵੀ ਬਾਈ ਨੇ ਤਾਂ ਸੌਣਾ ਵੀ। ਸ਼ੇਰੋ, ਅਸਾਂ ਆਪਣੇ ਰੂਮ ਵਿੱਚ ਪੇਟ ਪੂਜਾ ਕਰਕੇ ਪਹੁੰਚ ਚੁੱਕੇ ਹਾਂ ਤੇ ਮੈਂ ਬਲੌਗ ਬਣਾ ਬਣਾ ਕੇ ਹੋ ਚੁੱਕਿਆ ਪਾਗਲ, ਕਿਉਂਕਿ ਮੇਰਾ ਪਹਿਲਾ ਬਲੌਗ ਆ। ਆ ਲੈ ਇਹ ਆ ਚੱਕ, ਇਹ ਖੁੱਲ੍ਹਣ ਦਾ ਨਾਂ ਨਹੀਂ ਲੈਂਦਾ। ਲੈ ਵੀ ਕਰਦੇ ਕਿਹੜਾ ਔਨ ਲਾਈਟਾਂ ਮਿੱਤਰਾ, ਚੱਕ ਪਾ ਚਾਬੀ ਵਿੱਚ ਇਹਦੀ ਪਾ ਦੇ, ਮੇਰੇ ਬਲੌਗ ਦਾ ਸੱਤਿਆਨਾਸ਼ ਕਰਤਾ। ਲੈ ਵੀ ਸੱਜਣੋ, ਅਸਾਂ ਲੱਗੇ ਜੇ ਸੌਣ ਹੁਣ, ਠੀਕ ਕਿ ਨਹੀਂ? ਤੇ ਵਲੌਗ ਦੀ ਕਰਨ ਲੱਗੇ ਆ ਇੱਥੇ ਹੀ ਸਮਾਪਤੀ। Good bye, tata.